ਹੜ੍ਹਾਂ ਕਾਰਨ ਪੰਜਾਬ ਦੇ ਜਿੱਥੇ 23 ਜ਼ਿਲ੍ਹੇ ਪ੍ਰਭਾਵਿਤ ਹੋਏ ਨੇ, ਉੱਥੇ ਹੀ ਗੁਰਦਾਸਪੁਰ ਸਭ ਤੋਂ ਵੱਧ ਪ੍ਰਭਾਵਿਤ ਹੋਣ ਵਾਲਾ ਜ਼ਿਲ੍ਹਾ ਏ। ਵੱਖ-ਵੱਖ ਸੰਸਥਾਵਾਂ ਵੱਲੋਂ ਹੜ੍ਹ ਪੀੜਤਾਂ ਦੀ ਮਦਦ ਲਈ ਕਈ ਯਤਨ ਲਗਾਤਾਰ ਕੀਤੇ ਜਾ ਰਹੇ ਨੇ। ਇਸੇ ਲੜੀ ਤਹਿਤ ਯੰਗ ਇਨੋਵੇਟਿਵ ਫਾਰਮਰ ਗਰੁੱਪ ਵੱਲੋਂ ਹੜ੍ਹ ਪੀੜਤਾਂ ਲਈ ਮਦਦ ਕੀਤੀ ਜਾ ਰਹੀ ਏ। ਇਸ ਗਰੁੱਪ ਵੱਲੋਂ ਹਲਕਾ ਡੇਰਾ ਬਾਬਾ ਨਾਨਕ ਅਧੀਨ ਪੈਂਦੇ ਵੱਖ-ਵੱਖ ਪਿੰਡਾਂ ਵਿੱਚ 1500 ਏਕੜ ਦੇ ਕਰੀਬ ਕਣਕ ਦੀ ਬਿਜਾਈ ਦਾ ਜ਼ਿੰਮਾ ਚੁੱਕਿਆ ਗਿਆ ਏ। ਇਸ ਸਬੰਧ ਵਿੱਚ ਅੱਜ ਪਿੰਡ ਬਰਿਆੜ ਵਿਖੇ ਇਸ ਗਰੁੱਪ ਦੇ ਮੈਂਬਰ ਪਹੁੰਚੇ। ਉਹਨਾਂ ਕਿਹਾ ਕਿ ਅਸੀਂ ਕਣਕ ਦੀ ਬਿਜਾਈ ਤੋਂ ਲੈ ਕੇ ਕਟਾਈ ਤੱਕ ਆਪਣੀ ਸੇਵਾ ਨਿਭਾਉਂਦੇ ਰਹਾਂਗੇ ਅਤੇ ਕਿਸਾਨਾਂ ਦੀ ਮਦਦ ਲਈ ਹਰ ਤਰ੍ਹਾਂ ਦੀ ਕੋਸ਼ਿਸ਼ ਕਰਾਂਗੇ।
9 ਤੋਂ 10 ਫੁੱਟ ਮਤਲਬ ਕਿ ਖੇਤਾਂ 'ਚ ਪਾਣੀ ਹੈਗਾ ਸੀ ਜੀ, ਤੇ ਸਾਨੂੰ ਮਤਲਬ ਵੀ ਆਸ ਪਹਿਲਾਂ ਹੈ ਨਹੀਂ ਸੀ, ਜਿਸ ਤਰ੍ਹਾਂ ਫਸਲ ਖਰਾਬ ਹੋ ਗਈ, ਹਰੀ ਖਲੋਤੀ ਸੀ ਵੀ ਇਹਦਾ ਕੀ ਕਰਾਂਗੇ। ਰਾਉਂਡ ਕਲਾਸ ਤੇ ਯੰਗ ਇਨੋਵੇਟਿਵ ਫਾਰਮ ਜਿਹੜਾ ਇਹਨਾਂ ਨੇ ਸਾਡਾ ਆਣ ਕੇ ਪਰਾਲੀ ਸਾਂਭੀ ਤੇ ਨਾਲੇ ਇਹਨਾਂ ਸਾਡੀ ਕਣਕ ਬਿਜਾਈ ਦੀ ਮਤਲਬ ਵੀ ਸਾਰੀ ਜ਼ਿੰਮੇਵਾਰੀ ਚੁੱਕੀ ਹੈ ਤੇ ਆਸ ਹੋਈ ਹੈ ਵੀ ਕਣਕ ਬੀਜ ਸਕਾਂਗੇ।
ਇਹ ਏਰੀਆ ਜਿਹੜਾ ਬਾਸਮਤੀ ਵਾਲਾ ਜ਼ਿਆਦਾ ਵਾ। ਹਾਂ, ਉਹਦੇ ਵਿੱਚ ਬਾਸਮਤੀ ਵਿੱਚ ਵੀ ਦੇਖੀਏ ਤੇ ਕੁਝ ਜਿਹੜੇ ਖੇਤ ਇਹੋ ਜਿਹੇ ਜਿਹਦੇ ਵਿੱਚ ਦਾਣਾ ਬਹੁਤ ਘੱਟ ਪਿਆ ਵਾ, ਤੇ ਉਹ ਵੀ ਕਿਸਾਨ ਵੀਰ ਕਹਿ ਰਹੇ ਆ ਕਿ ਅਸੀਂ ਕਣਕ ਹੁਣ ਜਿਹੜੀ ਹੈ ਇਹਦੇ ਵਿੱਚ ਬੀਜ ਦਿਆਂਗੇ। ਸੋ ਉਹਦੇ ਵਿੱਚ ਬਹੁਤੀ ਕੋਈ ਸਮੱਸਿਆ ਨਹੀਂ ਹੈਗੀ। ਬਾਕੀ ਇਹ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਬਹੁਤੀ ਕਾਹਲੀ ਨਾ ਕਰਨ ਬਿਜਾਈ ਦੇ ਵਿੱਚ, ਕਿਉਂਕਿ ਇਸ ਵੇਲੇ ਜੇ ਪਸੀਨਾ ਦਿਨੇ ਆ ਰਿਹਾ ਵਾ, 30 31 ਟੈਂਪਰੇਚਰ ਆ, ਤੇ ਜੇ ਕਣਕ ਬੀਜਾਂਗੇ ਤੇ ਉਹਦੀ ਜਿਹੜੀ ਆ ਉਹ ਪੈਦਾਵਾਰ ਤੇ ਵੀ ਅਸਰ ਹੋਊਗਾ ਤੇ ਫਿਰ ਤੁਹਾਡੀ ਜੰਮਣ ਸ਼ਕਤੀ ਵੀ ਫਰਕ ਪਊਗਾ। ਸੋ ਬੇਨਤੀ ਇਹੀ ਹੈ ਕਿ ਆਪਾਂ ਨੂੰ ਥੋੜ੍ਹਾ ਜਿਹਾ 25 ਨਵੰਬਰ ਤੋਂ ਬਾਅਦ ਜਿਹੜੀ ਆ ਉਹ ਮੈਂ ਤਾਂ ਕਹਿੰਦਾ ਪਹਿਲੀ ਨਵੰਬਰ ਨੂੰ ਹੋਵੇ, ਪਰ 25 ਅਕਤੂਬਰ ਤੋਂ ਬਾਅਦ ਜਿਹੜੀ ਆ ਉਹ ਉਹਦੀ ਬਿਜਾਈ ਜਿਹੜੀ ਸ਼ੁਰੂ ਕਰਨ।